ਸਰਦਾਰ ਸ਼ੇਰੇ ਹਿੰਦ ਬੇਅੰਤ ਸਿੰਘ ਜੀ ਜਿੰਦਾਬਾਦ। ਸਰਦਾਰ ਸ਼ੇਰੇ ਹਿੰਦ ਬੇਅੰਤ ਸਿੰਘ ਜੀ ਜਿੰਦਾਬਾਦ। ਬੇਅੰਤ ਸਿੰਘ ਜੀ ਦੀ ਤੇਰੀ ਸੋਚ ਤੇ ਬੇਅੰਤ ਸਿੰਘ ਜੀ ਤੇਰੀ ਸੋਚ ਤੇ ਬੇਅੰਤ ਸਿੰਘ ਜੀ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ! ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ।
ਹਾਂਜੀ ਬੰਟੀ ਜੀ, ਕੀ ਕਹਿਣਾ ਚਾਹੋਗੇ ਅੱਜ?
ਜੈ ਸ਼੍ਰੀ ਰਾਮ ਜੀ। ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵਸੈਨਾ ਹਿੰਦੂ ਟਕਸਾਲੀ ਤੋਂ, ਮੇਰੇ ਨਾਲ ਯੁਵਾ ਦੇ ਪ੍ਰਧਾਨ ਸਾਹਿਲ ਬਾਵਾ ਜੀ। ਅੱਜ ਸ਼ਿਵਸੈਨਾ ਹਿੰਦੂ ਟਕਸਾਲੀ ਵੱਲੋਂ ਸੰਵਿਧਾਨ ਚੌਂਕ ਦੇ ਵਿੱਚ ਸਵਰਗੀ ਸ਼ਹੀਦ ਸ਼੍ਰੀ ਬੇਅੰਤ ਸਿੰਘ ਜੀ ਨੂੰ ਸ਼ਰਧਾ ਪੂਰਵਕ ਸ਼ਰਧਾਂਜਲੀ ਦਿੱਤੀ ਗਈ। ਉਹਨਾਂ ਦੀ ਜਿਹੜੀ ਪ੍ਰਤਿਮਾ ਹੈ, ਉਹਨੂੰ ਦੁੱਧ ਨਾਲ ਇਸ਼ਨਾਨ ਕਰਵਾ ਕੇ ਤੇ ਪੁਸ਼ਪ ਅਰਪਿਤ ਕੀਤੇ ਗਏ ਤੇ ਦੋ ਮਿੰਟ ਦਾ ਮੌਨ ਵਰਤ ਰੱਖਿਆ ਗਿਆ, ਕਿਉਂਕਿ ਪੰਜਾਬ ਦੇ ਲਈ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਦੇ ਵਿੱਚ ਸਾਡੇ ਸਵਰਗੀ ਸਰਦਾਰ ਬੇਅੰਤ ਸਿੰਘ ਜੀ ਦੀ ਗੱਡੀ ਤੇ ਬੰਬ ਲਾ ਕੇ ਕੁਝ ਸ਼ਰਾਰਤੀ ਅਨਸਰਾਂ ਨੇ, ਜਿਹੜੇ ਦੇਸ਼ ਵਿਰੋਧੀ ਅਨਸਰ ਸੀ, ਉਹਨਾਂ ਵੱਲੋਂ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਔਰ ਅੱਜ ਉਹਨਾਂ ਦੀ ਸ਼ਹਾਦਤ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਈ ਜਾਂਦੀ ਹੈ, ਕਿਉਂਕਿ ਐਸੇ ਸ਼ਹੀਦ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਹੋਣ, ਉਹਨਾਂ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ। ਸਾਡੀ ਯੁਵਾ ਵਰਗ ਨੂੰ ਵੀ ਅਪੀਲ ਹੈ ਕਿ ਸ਼ਹੀਦਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਤੁਸੀਂ ਦੇਖਿਆ ਹੋਣਾ, ਬੀਤੇ ਦਿਨੀ ਦੁਰਾਹਾ ਦੇ ਵਿੱਚ ਵੀ ਅ, ਬੇਅੰਤ ਸਿੰਘ ਜੀ ਦੀ ਪ੍ਰਤਿਮਾ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ। ਇਹ ਵੀ ਇੱਕ ਬੜੀ ਨਿੰਦਣਯੋਗ ਘਟਨਾ ਹੈ ਔਰ ਪ੍ਰਸ਼ਾਸਨ ਵੀ ਐਸੇ ਜਿਹੜੇ ਸ਼ਰਾਰਤੀ ਅਨਸਰ ਹੈ, ਜਿਹੜੇ ਪੰਜਾਬ 'ਚ ਭਾਈਚਾਰਾ ਹੈ, ਖਤ ਭਾਈਚਾਰੇ ਨੂੰ ਪਾੜਨਾ ਚਾਹੁੰਦੇ ਆ, ਇਹਨਾਂ ਨੂੰ ਤੁਰੰਤ ਨਕੇਲ ਪਾਈ ਜਾਵੇ ਔਰ ਇਹਨਾਂ ਨੂੰ ਤੁਰੰਤ ਪਕੜਿਆ ਜਾਵੇ। ਔਰ ਅੱਜ ਸਾਡਾ ਸ਼ਿਵਸੈਨਾ ਹਿੰਦੂ ਟਕਸਾਲੀ ਦਾ ਪੂਰਾ ਟੀਮ ਜਿਹੜੀ ਉਹਨਾਂ ਨੇ ਸ਼ਰਧਾ ਪੂਰਵਕ ਸ਼ਰਧਾਂਜਲੀ ਦਿੱਤੀ ਹੈ ਔਰ ਯੁਵਾ ਨੂੰ ਵੀ ਅਪੀਲ ਹੈ ਵੀ ਸਾਰੇ ਯੁਵਾ ਸ਼ਹੀਦਾਂ ਨੂੰ ਇਸੇ ਤਰ੍ਹਾਂ ਸ਼ਰਧਾਂਜਲੀ ਦਿੱਤੀ ਜਾਵੇ ਕਰਨ। ਜੈ ਸ਼੍ਰੀ ਰਾਮ ਜੀ।